ਤੇ ਦਿਖਾਇਓ ਕੀ ਲਿਆਂਦਾ ਤੁਸੀਂ ਨੇ ਨਵਾਂ ਪ੍ਰੋਡਕਟ।
ਤੁਹਾਡੇ ਲਈ ਸੰਦੀਪ ਹੋਰਾਂ ਨੇ ਸਮਾਨ ਭੇਜਿਆ।
ਮੇਰੇ ਲਈ।
ਮੇਰੇ ਲਈ।
ਨਹੀਂ, ਆਹ ਚਲਾ ਕੇ ਦਿਖਾਓ ਕੀ ਚੀਜ਼ ਹੈ ਇਹ। ਲਾਈਟ ਬੰਦ ਕਰ ਇੱਕ ਮਿੰਟ। ਦਿਖਾਓ ਇੱਕ ਮਿੰਟ, ਲਾਈਟ ਤਾਂ ਬੰਦ ਕਰੋ।
ਯਾਰ, ਇਹ
ਇਹਦਾ ਮੂੰਹ ਆਪਾਂ ਘਰ ਵਾਸਤੇ ਲਿਆਂਦਾ।
ਚਲ।
ਪਲੱਗ ਚਲਾ। ਆ ਵੀ ਦੇਖੀ।
ਅਰੇ ਵਾਓ, ਹੋਰ ਕੋਈ ਬਣਦਾ ਇਹ ਚ?
ਹੋਰ ਆ ਇੱਕ ਉਧਰ ਦੇਖ ਲੈਂਦਾ।
ਓ ਵਾਓ, ਇਹ ਕੀ ਚੀਜ਼ ਹੈ?
ਇਹ ਐਵੇਂ
ਮਸ਼ਰੂਮ ਹੈ, ਆ ਕੀ ਹੈ?
ਆ ਤੇਰੀ ਗੱਡੀ ਵਾਸਤੇ, ਗੱਡੀ ਜਹਾਜ਼ ਵਾਂਗੂ ਜਾਂਦੀ ਨਾ, ਫਾਈਟਰ ਪਲੇਨ ਵਾਂਗੂ।
ਹੈਂ?
ਫਾਈਟਰ ਪਲੇਨ ਵਾਂਗੂ ਜਾਂਦੀ ਨਾ ਗੱਡੀ।
ਤੇਰੇ ਵਾਸਤੇ ਤਾਂ ਦੇ ਕੀ ਚੀਜ਼ ਹੈ।
ਇਹ ਤੁਹਾਡਾ ਹੀ।
ਨਹੀਂ ਨਹੀਂ, ਸਾਡਾ ਨਹੀਂ, ਅਸੀਂ ਨਹੀਂ।
ਇੱਧਰ
ਮੈਂ ਦੂਸਰਾ ਦਾ।
ਇਹ ਕੁਲਵਿੰਦਰ ਦੀ ਲਿਆਂਦਾ।
ਫਾਈਟਰ ਪਲੇਨ ਹੋ ਗਿਆ।
ਆ ਫਾਈਟਰ ਲੜਾਕੂ ਦੇ ਵਿੱਚ ਬੈਠਾ ਚਲਾਉਂਦਾ।
ਲੜਾਕੂ ਜਹਾਜ਼ ਲਈ।
ਲੜਾਕੂ ਜਹਾਜ਼ ਲਿਆਂਦਾ।
ਲੱਗੇ ਕੀ ਗੱਲ ਹੈ, ਉੜਦੇ ਉੜਦੇ ਕੇ।
ਨਹੀਂ ਨਹੀਂ, ਇਹਦੇ ਉੱਤੇ ਪਤਾ ਕੀ ਕਰਨਾ?
ਇਹਦਾ ਮਤਲਬ ਕਿ ਸਫਰਾਂ ਤੇ ਆ, ਸੈਰਾਂ ਤੇ ਨਹੀਂ।
ਇਹ ਤੇ ਮੂੰਹ ਵਿੱਚ ਓਏ।
ਭਾਜੀ ਦਾ ਨਾਮ।
ਪਤਾ ਮੈਨੂੰ, ਪਰਫਿਊਮ ਪੈਂਦਾ ਇਹ ਚ।
ਹਾਂ?
ਪਰਫਿਊਮ ਪੈਂਦਾ ਹੈ।
ਪਰਫਿਊਮ ਇੱਧਰ ਪੈਂਦਾ ਹੈ। ਆਹ ਲੱਕੜ ਜੀ ਦਿੱਤੀ ਹੈ ਨਾ।
ਵਿੱਚ ਹੀ ਪਾ ਦੋ ਬਸ, ਹੁਣ ਕਿਹੜਾ ਰੇਨ ਪੈ ਰਹੀ ਹੈ।
ਇਹ
ਫਤਿਹ ਨੂੰ ਬੁਲਾਣਾ ਸੀ
ਜਦੋਂ ਪੱਖਾ ਜਿਹਾ ਘੁੰਮੂਗਾ ਸਾਈਡ ਵਾਲੇ।
ਹਾਂ ਸੀ, ਆ ਲੱਕੜ ਦੇ ਉੱਪਰ ਪਾ ਦੇ ਦੋ ਚਾਰ ਬੂੰਦਾਂ।
ਓਕੇ।
ਤੇ बस उसके बाद देखो क्या खुशबू आएगी।
ਪਰਫਿਊਮ ਵੀ ਲਿਆਂਦਾ ਪਿਆ।
ਆ ਕੀ ਚੀਜ਼ ਹੈ?
ਇਹ ਤੇਰੀ ਮਾਂ ਦੇ ਹੀ ਕੰਧ ਨੂੰ ਲਾਉਣ ਨੂੰ।
ਸਟਿੱਕਰ ਹੈ।
ਕੰਧ ਤੇ ਲਾ ਕੇ ਮੋਬਾਈਲ ਲਾ ਕੇ।
ਸਟਿੱਕਰ ਹੈ? ਸਟਿੱਕਰ, ਅੱਛਾ।
ਉਹਨਾਂ ਦਿੱਤਾ ਵੀ ਤੇਰੀ ਮੰਮੀ ਨੂੰ ਕਿ ਰੋਟੀਆਂ ਜਦੋਂ ਪਕਾਉਣਾ ਕੰਧ ਲਾ ਲਓ, ਮੈਂ ਰੋਟੀ ਮੈਂ ਉਹ ਨਹੀਂ ਪਕਾਈ।
ਇਹ ਉੱਥੇ ਘੁੰਮੂਗਾ ਇਹ।
ਲਾ ਕੇ ਮੋਬਾਈਲ ਲਾ ਲੈ।
ਆਹ ਚੀਜ਼ ਘੁੰਮਦੀ ਹੋਊਗੀ।
ਸੋਨੂੰ, ਉਹ ਦਿਖਾ ਆਪਣਾ ਸਪੀਕਰ ਜਿਹਾ।
ਬਸ। ਆਹ ਤਾਂ ਨਹੀਂ ਘੁੰਮਦਾ।
ਕਿੰਨੀ ਸੋਹਣੀ ਸਮੈਲ ਹੈ।
ਇਹ ਪਾਪਾ ਨੇ ਲਿਆਂਦਾ ਗੱਡੀ ਚ।
ਆ ਸਪੀਕਰ ਬੜਾ ਸੋਹਣਾ ਲੱਗਿਆ ਸੀ ਮੈਨੂੰ।
ਮੈਂ ਲਿਆਂਦਾ ਕੀਰਤਨ ਲਾਉਣ ਨੂੰ।
ਯਾਰ, ਮੈਨੂੰ ਲੱਗਾ ਸੁਣਾ।
ਸਹੀ ਹੈ।
ਯਾਰ, ਚਾਦਰ ਕਿਵੇਂ ਹੈ?
ਦੇਖੀ।
ਲੈਂਪ ਦੀ।
ਦਿਖਾਇਓ।
ਖੁਸ਼ਬੂ ਦੇਖੋ।
ਹਾਂ ਜੀ, ਦਿਖਾਇਓ।
ਗੱਡੀ ਚ ਆਊਗੀ।
Oh wow, something soft and beautiful.
ਬੜਾ ਸੋਹਣਾ ਇਹ ਆ ਚੀਜ਼ ਤਾਂ। ਜਿਹਦੇ ਵਿੱਚ ਤੁਸੀਂ ਆਪਣੀ ਚਾਹੇ ਰਸੋਈ 'ਚ ਰੱਖ ਲਓ, ਬੁਟੀਕ 'ਚ ਰੱਖ ਲਓ, ਸ਼ਾਪ 'ਚ ਰੱਖ ਲਓ, ਵਿੱਚ ਕੀਰਤਨ ਲਾਓ ਹਨਾ, ਤੇ ਬਹੁਤ ਵਧੀਆ ਚੀਜ਼ ਲੱਗੀ ਮੈਨੂੰ, ਸੋਹਣਾ ਵੀ ਲੱਗਾ, ਬੜਾ ਸੋਹਣਾ ਸੋਬਰ ਜਿਹਾ ਕਲਰ ਬੜਾ ਪਿਆਰਾ ਦਾ।
ਆਹ ਲੈ ਕੁਲਵਿੰਦਰ, ਰੇਨਕੋਟ ਲਿਆਂਦਾ ਤੇਰੇ ਲਈ, ਮੀਂਹ ਦਾ ਮੌਸਮ ਚੱਲ ਰਿਹਾ, ਕੋਲ ਰੇਨਕੋਟ ਨਿਕਲਦਾ।
ਅੱਛਾ।
ਤੁਸੀਂ ਉਹ ਲਾਈਟਾਂ ਜੀ ਕਿਹੜੇ ਦਾ ਕੁੜੀ ਲਾਈਟਾਂ।
ਇਹ ਉੱਥੇ ਲੱਗੂਗੀ, ਬੀਚ ਲੱਗੂਗਾ ਇਹ। ਪਹਿਲੀ ਵਾਰ ਲੱਗ
ਆਹ ਰੇਨਕੋਟ ਦੇ।
ਉਹਨੂੰ ਇਹ ਪੈਕ ਨੂੰ ਮੁੜ ਕੇ ਇੱਥੇ ਖੋਲ ਦੇਣਾ ਤੁਸੀਂ।
ਆਹ ਲਾਈਟ
ਲੈ ਵੱਡਾ ਪੂਰਾ ਰੇਨਕੋਟ ਹੈ।
ਫਤਿਹ ਨੂੰ ਫੋਨ ਦਿਆ ਕਰੋ, ਫਤਿਹ ਫਿਰਦਾ ਰਹਿੰਦਾ ਹੈ।
ਪਾੜਨਾ ਕਦੋਂ ਇਹਨੂੰ?
ਕੱਲ ਨੂੰ ਮਿਸਤਰੀਆਂ ਸਾਹਮਣੇ ਪਾ ਪਾ ਕੇ।
ਮਿਸਤਰੀ ਨੂੰ ਮੈਂ ਕਹਿੰਦਾ ਇਹੋ ਜਿਹੀ ਲਵਾ ਦਿਓ ਸਾਰੇ। ਹੋਰ ਮਿਸਤਰੀ ਮੀਂਹ 'ਚ ਕੰਮ ਕਰੀ ਜਾਣਗੇ ਪਾ ਕੇ। ਹੋਰ ਜਿਹੜੇ ਛੁੱਟੀ ਮਾਰ ਕੇ।
ਜਵਾਕਾਂ ਵਾਸਤੇ ਵੇਖ।
ਮੂੰਹ ਹੀ ਨਹੀਂ ਪੈਂਦਾ ਉਹ 'ਚ ਦੇਖੋ।
ਉਹ ਵੀ ਫਟ ਜੂਗਾ ਪਿੱਛੋਂ।
ਉਹ ਕਲਿੱਪ ਲੱਗਾ।
ਦਾਈ ਢੋਲਾ ਅੰਤਰਾ। ਉਹਨਾਂ ਰੇਨਕੋਟ ਮੀਂਹ ਵਾ ਦਿੱਤਾ ਨਾ ਕਿ ਅੰਦਰ ਬੈ ਕੇ ਪਾਣ ਨੂੰ ਦਿੱਤਾ ਏ। ਹੁਣ ਤੂੰ ਪਾੜੇਂਗੀ।
ਸਾਡੇ ਨਹੀਂ ਯਾਰ ਪਾੜ ਦੀ।
ਫਤਿਹ ਨੂੰ ਪਾ ਦਿਆ ਕਰੋ।
ਲਓ ਜੀ, ਇਹ ਆਪਾਂ
ਵੇਖਿਆ, ਮੈਂ ਕਿਹਾ ਮੈਂ ਨਾ ਦੋ, ਇਹਨਾਂ ਨੇ ਮੇਰੇ ਡੇਲੇ 'ਚ ਮਾਰਨਾ, ਇਹ ਕੰਮ ਹੋ ਗਿਆ ਈ।
ਫਤਿਹ ਵਾਸਤੇ ਦਿੱਤਾ ਸਪੈਸ਼ਲ ਉਹਨਾਂ ਨੇ।
ਆਹ ਆਪਾਂ ਆਪਣੀ ਗੱਡੀ ਵਾਸਤੇ ਲੈ ਕੇ ਆਏ, ਮੰਗਾਇਆ ਆਪਾਂ ਨੇ। ਤੇ ਇਹਦੇ ਵਾਂਗੂ ਜਾਊਗੀ ਆਪਣੀ ਗੱਡੀ ਫਿਰ।
ਲੜਾਕੂ ਜਹਾਜ਼ਾਂ ਦੀ, ਲੜਾਕੂ ਬੰਦੇ ਦੀ ਗੱਡੀ ਲੜਾਕੂ।
ਅਵਤਾਰ ਨੇ ਆ ਲਿਆਂਦਾ ਆਪਣੀ ਗੱਡੀ ਵਾਸਤੇ ਪਰਫਿਊਮ।
ਜੇ ਤੈਨੂੰ ਆਹ ਪਸੰਦ ਆ, ਲੈ ਲਓ।
ਨਹੀਂ।
ਖੁਸ਼ਬੂ ਦੇਖ ਲੈ ਵੀ।
ਕਿੱਡਾ ਆਫਰ ਦਿੱਤਾ ਨਹੀਂ।
ਘੈਂਟ ਹੈ ਜੀ, ਘੈਂਟ। ਨਹੀਂ ਅਵਤਾਰ ਨੇ ਤੂੰ ਕੀ ਸੋਚ ਕੇ ਲਿਆਂਦਾ ਮੇਰੇ ਵਾਸਤੇ ਉਹ ਜਹਾਜ਼?
ਕਹਿੰਦਾ ਕੁਲਵਿੰਦਰ ਗੱਡੀ ਬੜੀ ਤੇਜ਼ ਭਜਾਉਂਦਾ।
ਅੱਛਾ।
ਫਾਈਟਰ ਦੀ ਯਾਦ ਆਊਗੀ ਤੈਨੂੰ।
ਅੱਜ ਤੁਸੀਂ ਗਜਬ ਬੇਇੱਜ਼ਤੀ ਕਰ ਰਹੇ ਹੋ ਮੇਰੀ ਤੁਸੀਂ।
ਐਂ ਕਰਿਆ ਕਰਾਂਗੇ, ਲਾਲਟੇਨ ਡਿਨਰ ਕਰਿਆ ਕਰਾਂਗੇ ਕੁਲਵਿੰਦਰ ਦੇ।
ਲਾਲਟਨ ਲੈ ਕੇ ਖੇਤਾਂ 'ਚ ਜਾਇਆ ਕਰੀਂ।
ਲਾਲਟਨ ਲੈ ਕੇ ਲੈਟਰਿਨ ਜਾਇਆ ਕਰਨਗੇ ਖੇਤਾਂ 'ਚ। ਕਿਉਂ? ਇਹ ਕੋਈ
ਸਵੱਛ ਭਾਰਤ ਬਣ ਗਿਆ ਹੁਣ ਆਪਣਾ ਇੰਡੀਆ।
ਸਵੱਛ ਭਾਰਤ ਕਿਹੜਾ ਰਹਿ ਗਿਆ? ਓਕੇ, ਨਾਲ ਆਫਰ ਵੀ ਦਿੱਤਾ ਹੈ।
ਇਹ ਤਾਂ ਮੰਨ ਲਓ ਕਿ ਇਹਦਾ ਇੱਕ ਚੀਜ਼ ਦਾ ਹੋਰ ਫਾਇਦਾ, ਜੇ ਮੰਨ ਲਓ ਖਤਮ ਵੀ ਹੋ ਜਾਏ ਨਾ, ਆਪਣਾ ਬਾਹਰੋਂ ਅਤਰ ਲਵੇ, ਸਮੈਲ ਜਿਹਾ, ਬਸ ਇਹਦੇ ਵਿੱਚ ਪਾ ਦੇਵੇ।
ਹਾਂ।
ਅੱਛਾ।
ਉੱਥੇ ਕੰਮ ਆਈ ਜਾਊਗਾ।
ਠੀਕ, ਠੀਕ।
ਯਾਰ, ਉਹਦੀ ਸਮੈਲ
ਆ ਲੈ ਨਹੀਂ, ਤੇਰੇ ਵਾਸਤੇ ਬੋਤਲਾਂ ਵਿੱਚ, ਦੋ ਬੋਤਲਾਂ ਨੇ ਇਹ 'ਚ ਪਾ ਦੇ। ਦੋ ਬੋਤਲਾਂ ਨੇ, ਤਿੰਨ ਬੋਤਲਾਂ, ਤਿੰਨ ਨੇ। ਟੋਟਲ ਤਿੰਨ ਨੇ।
ਸਭ ਤੋਂ ਛੋਟੀ ਵਾਲੀ ਮੇਰੀ।
ਤੇਰੀ ਉਹ ਵਾਧੂ ਦੀ ਹੈ ਤੇਰੀ।
ਫ੍ਰੀ ਫੰਡ।
ਕਰਦੀ ਕੀ ਬੌਲੀ ਜੀ।
ਜਾਂ ਤਾਂ ਨਿਕਲ
ਮੈਂ ਤੈਨੂੰ ਪਹਿਲਾਂ ਕਿਹਾ ਮੈਂ ਤੂੰ ਖੋਲ ਕੇ ਰੱਖ ਦੇਣਾ ਏ।
ਬਈ, ਬਈ ਮੈਂ ਹੈਗਾ ਨਾ। ਲੈ।
ਕਰ ਲੈਂਦੇ, ਉਹ ਤਾਂ ਕਰ ਲੈਂਦੇ, ਉਹ ਕੋਈ ਗੱਲ ਨਹੀਂ।
ਕਰ ਲੈ, ਕਰ ਲੈ, ਚੱਲ ਤੂੰ ਖੋਲ ਲਈ।
ਕਿਉਂਕਿ ਉਹਦਾ ਦਿਲ ਕਰਦਾ ਕੱਢ ਕਰ ਦਿੰਦਾ।
ਅਵਤਾਰ ਦੇ ਸਾਰਿਆਂ ਦੀ ਫੀਲਿੰਗ ਸਮਝਦਾ, ਉਹਦਾ ਦਿਲ ਕਰਦਾ ਉਹਨੂੰ ਕਰਨ ਦਾ।
ਆਹ ਕੀ ਪੈਪ ਦੇ ਨਾਲ?
ਪੈਪ ਦੀ ਫਸੀ ਹੋਈ ਤਾਂ ਕਰਕੇ।
ਵਿੱਚ ਇੱਕ
ਉਹ ਇੱਕੋ ਦੇ ਅੰਦਰ ਵੀ ਵਾਹ।
ਹੋਰ ਨਾ ਪ੍ਰਧਾਨ, ਇਹ ਤਾਂ ਪਾ ਕੇ ਚ ਪਾਣੀ ਸਿਪ ਕਰੀ ਜਾਣੀ।
ਆਹ ਲੈ ਲੈ। ਹਾਏ, ਤੂੰ ਲੈ ਹੋਰ ਮੇਰੇ।
ਇਹਨੂੰ ਵਿੱਚ ਪਾ ਲਓ ਸੀ।
ਹਾਏ, ਉਹਦੇ ਪਜਾਮੇ ਵੀ ਲਿਆਉਣੇ ਹਨ ਦੋ।
ਜਿਹੜਾ ਬੰਦਾ ਘੱਟ ਪਾਣੀ ਪੀਂਦਾ ਉਹਦੇ ਘੱਟ ਵਾਲੀ, ਜਿਹਨੇ ਵੱਧ ਪਾਣੀ ਪੀਂਦਾ ਉਹ ਵੱਧ ਵਾਲੀ।
ਕੰਮ ਦਾ ਕਰਦਾ ਟੂਟੀ ਗਿਆ।
ਹੈਂ?
ਨਹੀਂ, ਐਵੇਂ ਵੀ ਤੇ ਜਾਂਦਾ। ਆਏ ਹਾਏ, ਰਬੜ ਦੀ ਹੈ।
ਚਲੋ।
ਮੈਂ ਵੀ ਅੱਜ ਨਵਾਂ ਸੂਟ ਪਾਇਆ ਜੀ, ਮੇਰੇ ਸੂਟ ਵੱਲ ਵੀ ਦੇਖ ਲਓ। ਜੇ ਅਮਨ ਦਿਖਾ ਰਹੀ ਸੂਟ, ਮੈਂ ਵੀ ਦਿਖਾਣਾ। ਮੈਂ ਵੀ ਕਾਟਨ ਦਾ ਸਿੰਪਲ ਸੂਟ ਸਵਾਇਆ। ਇਹ ਤੁਸੀਂ ਵਿਦਆਊਟ ਦੁਪੱਟਾ ਵੀ ਬਾਏ ਕਰ, ਮਤਲਬ ਵੇਅਰ ਕਰ ਸਕਦੇ ਹੋ। ਇਹ ਤੁਸੀਂ ਕੁੜਤਾ
ਕੁੜਤਾ ਸਟਾਈਲ ਬਣਾਓ ਇਹਨੂੰ।
ਇੱਧਰ ਮੂੰਹ ਕਰੋ, ਇੱਧਰ ਨੂੰ ਐ ਨੂੰ, ਇਹ ਵਧੀਆ ਦਿਖੂ।
ਜ਼ਿਆਦਾ ਗਲੋ ਪੈਣਾ।
ਹਾਂ।
ਲਓ ਜੀ, ਇਹ ਆਪਣੇ ਕੋਲ
ਜਿਹੜਾ ਸਾਡਾ ਖਲਾਰਾ ਪਿਆ ਹੈ, ਇਗਨੋਰ ਕਰਿਓ ਉਹਨੂੰ ਚੀਜ਼ ਨੂੰ।
ਸ਼ਰਟ ਪੀਸ ਆਪਣੇ ਕੋਲ ਅਵੇਲੇਬਲ ਹੈ, ਕਿਸੇ ਨੂੰ ਸ਼ਰਟ ਪੀਸ ਬਾਟਮ ਨਾਲ ਚਾਹੀਦੀ ਤਾਂ ਤੁਹਾਨੂੰ ਮਿਲ ਜਾਏਗਾ, ਤੁਸੀਂ ਸਾਡੇ ਕੋਲ ਬਾਈ ਕਰ ਸਕਦੇ ਹੋ, ਠੀਕ ਹੈ?
ਠੀਕ ਹੈ ਜੀ।
ਉਹ ਦਮਨ, ਇੱਧਰ ਆਓ।
ਤੇ ਮੁੱਟੇ ਦਾ।
ਦਮਨ ਦਾ ਵੀ ਸੂਟ ਦੇਖੋ।
ਦਮਨ ਨੇ ਵੀ ਅੱਤ ਕਰਾ ਰੱਖੀ ਅੱਜ ਪੂਰੀ।
ਮੇਰੀ ਸ਼ਕਲ ਤੇ ਨਾ ਜਾਇਓ, ਕਾਲੀ ਲੱਗਦੀ ਹੈ, ਮੂੰਹ ਨਹੀਂ।
ਸਾਰੇ ਮਾਵਾਂ ਧੀਆਂ ਦੱਸੇ। ਦਮਨ ਦੀ ਫਰਸੀ ਸਲਵਾਰ ਆ, ਮੇਰੀ ਸਿੰਪਲ ਸਟ੍ਰੇਟ ਸਲਵਾਰ ਆ। ਤੁਸੀਂ ਫਰਸੀ ਸਲਵਾਰ ਸਵਾਣੀ ਹੈ, ਫਰਸੀ ਸਲਵਾਰ ਸਵਾ ਸਕਦੇ ਹੋ, ਕਿਉਂਕਿ ਉਹ ਚਿਕਨ ਵਰਕ ਆ, ਸੌਫਟ ਜੀ ਹੈ, ਥੋੜਾ ਜਿਹਾ ਪੈਚ ਵਰਕ ਹੈ, ਥੋੜਾ ਜਿਹਾ ਹਾਰਡ ਹੈ, ਜਦੋਂ ਆਪਾਂ ਵਾਸ਼ ਕਰਾਂਗੇ ਸੌਫਟ ਹੋ ਜਾਊਗੀ।
ਇਹ ਚਿਕਨ ਵਰਕ ਹੈ, ਉਹ ਵੈਜੀਟੇਰੀਅਨ ਵਰਕ ਹੈ।
ਅੱਛਾ ਜੀ, ਤੁਸੀਂ ਭਾਈ ਬਣ ਕੇ ਲਿਆ ਦਿਓ ਗੱਡੀ 'ਚ ਲਿਫਾਫਾ ਕੱਢ ਕੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਤੁਹਾਨੂੰ।
ਨਹੀਂ, ਜੇ ਤੁਸੀਂ ਬੋਲਦੇ ਹੋ ਉਦੋਂ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਭਾਵੇਂ ਪੈਰੀਂ ਹੱਥ ਲਾ ਦਿਓ, ਮੈਨੂੰ ਮੇਰਾ ਗੱਡੀ 'ਚ ਸੂਟਾਂ ਦਾ ਲਿਫਾਫਾ ਕੱਢ ਕੇ ਲਿਆ ਦਿਓ।
ਨਹੀਂ, ਹੁਣ ਪਤਾ ਲੱਗਦਾ ਹੈ, ਹੁਣ ਜਦੋਂ ਬੋਲਦੀ ਨਹੀਂ ਉਦੋਂ ਮੈਨੂੰ ਪੁੱਠਾ ਸਿੱਧਾ।
ਮੈਨੂੰ ਵੱਧ ਘੱਟ ਬੋਲਦੀ ਆ ਉਦੋਂ।
ਕੀ ਵੱਧ ਘੱਟ ਬੋਲਦਾ?
ਵੱਧ ਘੱਟ ਜਦੋਂ ਮੈਨੂੰ ਬੋਲਦੀ ਨਹੀਂ ਜਦੋਂ ਤੂੰ।
ਕੁਲਵਿੰਦਰ ਲਿਆਈ ਆ।
ਬੋਲਿਆ ਮੈਂ?
ਹਾਂ, ਕਾਲੂ ਜਾਂ ਐ ਆ ਫਲਾਣਾ ਹੈ, ਹੈਂ?
ਨਹੀਂ ਕੁਲਵਿੰਦਰ, ਉਹ ਮਾਂਹ ਛੋਲਿਆਂ ਦੀ ਦਾਲ ਬਣੀ।
ਹਾਂ, ਬਹੁਤ ਕੁਝ ਬੋਲਦੀ ਮੈਨੂੰ ਇਹ।
ਕੁਲਵਿੰਦਰ ਕਟੱਪਾ ਲੱਗਣ ਦੇ ਬਾਹੂਬਲੀ ਫਿਲਮ ਵਾਲਾ।
ਹਾਂ, ਹੁਣ ਤਾਂ ਮੈਂ ਹੋਰ ਨਹੀਂ ਲੈ ਕੇ ਦੇਣਾ ਤੈਨੂੰ।
ਉਹ ਫਤਿਹ ਦੀ ਕਿੱਥੇ ਗਈ ਉਹ?
ਉਹ ਲੈ ਗਏ ਉਹ।
ਉਹਨਾਂ ਨੇ ਪਤਾ ਉਹਨੂੰ ਸੁੱਤੇ ਨੂੰ ਠਾ ਠਾ ਕੇ
ਫਤਿਹ ਨੂੰ ਇਹਨਾਂ ਨੇ ਪਹੁੰਚਣ ਨਹੀਂ ਦੇਣੀ ਸਵੇਰ ਤੱਕ, ਉਹਦਾ ਕਾਂਡ ਕਰ ਦੇਣਾ ਇਹਨਾਂ ਨੇ ਲੱਗਦਾ। ਲੋ ਚੱਕੋ ਹੁਣ ਆਪਣੀ ਸ਼ਾਪਿੰਗ ਭਾਈ ਇੱਥੋਂ ਹੁਣ।
ਬੋਤਲਾਂ ਰਾਤ ਨੂੰ ਭਰ ਕੇ ਸੌਂ ਜਾ ਹੁਣ।
ਆਹੋ, ਇਹਨੂੰ ਕਿੱਦਾਂ ਪਾਉਣਾ?
ਕਿੰਨੇ ਪੈਸੇ ਲਾਏ ਤੁਸੀਂ?
ਸਰਾਣੇ ਰੱਖ ਦੋ।
ਪੈਸੇ ਮੈਂ ਲਾ ਹੀ ਖਾਂ 10,000 ਰੁਪਈਆ।
ਅੱਛਾ।
ਹਾਂ, ਨਾਲੇ ਹੁਣ ਨਾ ਮੈਨੂੰ ਪੁੱਛਿਆ ਕਰੋ ਪੈਸੇ ਕਿੰਨੇ ਲਾਏ।
ਕਿਉਂ?
ਹੁਣ ਮੈਂ ਸੈਲਫ ਡਿਪੈਂਡ ਵਾਂ। ਅੱਛਾ। ਹੁਣ ਮੈਂ ਲਾ ਸਕਦੀ ਹਾਂ। ਬਸ ਆਈ ਬੂਥਾ ਤਾਂ ਹੀ ਚੁੱਕ ਚੁੱਕ ਵੇਖੀ ਜਾਓ ਨਾ।
ਲਾਈਟ ਬੰਦ ਕਰੀ।
ਇਹ ਫਤਿਹ ਦਾ ਹੈ ਮੇਰੇ ਸ਼ੇਰ ਦਾ।
ਆ ਲਾਈਟ ਬੰਦ ਕਰੀ।
ਸ਼ੇਰ ਗਿੱਦੜ ਬਣਿਆ ਪਿਆ ਸੁੱਤਾ ਮੈਂ।
ਇਹ ਚਾਰਜ ਲਾਈ, ਸਵੇਰੇ ਚਾਰਜ ਲਾਉਂਗਾ।
ਬਸ ਆਹੀ ਕੁਝ ਕਹੀ ਜਾਓ, ਲਾਈਟ ਬੰਦ ਕਰੀ।
ਚੇਂਜ ਕਿਵੇਂ ਹੁੰਦਾ ਇਹਦਾ?
ਹੈਂਡੀ ਜੀ ਨਾ
ਹੈ?
ਇੱਕੇ ਹੈ ਚ।
ਚਲਾਓ।
ਕਿੱਥੇ ਤੋਂ ਲਾਈਟ ਕਿੱਥੇ ਆ?
ਅਮਨ ਡਾਊਨ ਸੀਲਿੰਗ। ਇਹ ਡਾਊਨ।
ਪੱਖੇ ਤੇ ਮਾਰੋ, ਪੱਖੇ ਤੇ ਮਾਰੋ।
ਸਾਨੂੰ ਤਾਰੇ ਵਾਲਾ ਕਰ ਜੇ ਕੇ ਨੂੰ ਫੜ ਕੇ ਕਹਿਣਾ, ਆ ਤੈਨੂੰ ਜਿਹੜੇ ਤਾਰੇ ਦਿਖਾਵਾਂ, ਫੜ ਕੇ ਆ ਲਾ ਕੇ ਮੂੰਹ ਆ ਤਾਂ ਕਰਦੇ।
ਆਇਆ, ਤੇਰੇ ਲਈ ਮੈਂ ਤਾਰੇ ਤੋੜ ਕੇ ਲਿਆਵਾਂ।
ਚਲ ਸਾਰੀ ਰਾਤ ਸੌਂ ਨਾ, ਅੱਜ ਇਹੀ ਕਰੀ ਚੱਲਿਓ।
ਤੂੰ ਇਹੀ ਕੰਮ ਕਰਨਾ ਪ੍ਰਧਾਨ ਅੱਜ।
ਮੈਂ ਨਹੀਂ ਕਰਨਾ ਗਾ, ਮੈਂ ਤਾਂ ਸੌਂ ਜਾਣਾ ਹੈ।
ਆਹੋ, ਸੌਂ ਜਾਣਾ।
ਨਹੀਂ, ਰਾਤ ਨੂੰ ਜੇ ਕੋਈ ਬਾਹਰ ਆ ਜੇ, ਬਾਹਰ ਨੂੰ ਮਾਰ ਦੇ।
ਵੇ ਲਿਆ ਦੋ ਕੋਈ ਮੈਨੂੰ ਲਿਫਾਫਾ ਗੱਡੀ ਚੋਂ ਕੱਢ ਕੇ ਮੇਰਾ। ਪਹਿਲਾਂ ਮੈਂ ਮਠਿਆਈ ਵਾਲਾ ਲਿਫਾਫੇ 'ਚ ਪਾ ਕੇ ਕੱਪੜੇ ਦਿੱਤੇ ਨੇ, ਕਿਤੇ ਮਿੱਠਾ ਲੱਗ ਜੇ। ਇਹ ਤਾਂ ਕੱਢੂ ਬਣ ਕੇ ਸੁੱਟਦਾ। ਆਹ ਤੇ ਬੋਤਲ 'ਚ ਪਾ ਦੇ ਹੁਣ। ਹੋਰ ਤੂੰ ਕਰਤਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਯਾਰ।
ਚਲ ਕੋਈ ਨਾ, ਰੇਨਕੋਟ ਆ ਫਤਿਹ ਦੇ ਪਾ ਕੇ ਸਵੇਰੇ ਟਰਾਈ ਕਰਿਓ।
ਹਾਂ, ਤੇ ਹੁਣ ਹਵਾ ਭਰ ਗਈ, ਭਾਵੇਂ ਪਾੜ ਜੇ।
ਇਹਦਾ ਸਿਕੰਦਰ ਕਿੱਥੇ ਹੁਣ? ਚੱਲ ਚੱਲ।
ਮਾਰਕੀਟ 'ਚ ਮਾਰਕੀਟ 'ਚ ਨਵਾਂ ਪਰਫਿਊਮ ਆਇਆ, ਤੇਰੀ ਮੇਰੀ ਪਸੰਦ।
ਕੀ ਸਦਾ ਕੁੱਟੀ ਜਾਂਦੀ ਇਹ?
ਨਾ, ਡਾਇਮੰਡ।
ਹੈਂ? ਡਾਇਮੰਡ?
ਨਾ, ਨਾ, ਹੁੰਦਾ ਪਰਫਿਊਮ ਤਾਂ ਸਿਰਫ ਨਾ ਦੁਆ। ਤੇਰੀ ਮੇਰੀ ਪਸੰਦ।
ਮੈਂ ਲਾ ਕੇ ਖਾਣਾ ਜਦੋਂ ਪਾਉਣਾ ਹੈ।
ਤੇਰੀ ਮੇਰੀ ਪਸੰਦ। ਭਾਈ, ਇੱਕ ਨਵੀਂ ਨਾ ਬਾਤ ਕਿੱਥੇ ਹਵਾਈ ਆ, ਜੋ ਤੇਰੀ ਮੇਰੀ ਪਸੰਦ।
ਕੀ ਆਈ ਹੈ?
ਪਰਫਿਊਮ। ਪਰਫਿਊਮ ਆਇਆ, ਤੇਰੀ ਮੇਰੀ ਪਸੰਦ।
ਛੁੱਟੀ ਤਾਂ ਨਹੀਂ ਹੈਗੀ? ਛੁੱਟੀ ਤਾਂ ਨਹੀਂ ਮੈਂ
ਫੋਨ ਕਰਦਾ ਫਿਰ ਮੈਂ।
ਤੇਰੀ ਮੇਰੀ ਪਸੰਦ ਵਾਲਾ ਸੂਟ ਬਾਰੇ ਦੱਸਿਓ ਮਾੜਾ ਜਿਹਾ, ਮਾੜਾ ਜਿਹਾ ਦੱਸਿਓ।
ਸੂਟ ਹੈ ਕਿ ਪਰਫਿਊਮ ਹੈ?
ਸੂਟ। ਅੱਛਾ। ਬ੍ਰਾਂਡ ਆ ਮਤਲਬ, ਦੱਸਿਓ।
ਸੂਟ ਮੈਂ ਲੈ ਕੇ ਆਉਣਾ ਔਲਾ, ਹੁਣ ਮੈਂ ਜਾ ਰਹੀ ਹਾਂ ਦੁਕਾਨ ਨੂੰ, ਬੱਸ ਆਉਣ ਵਾਲੀ ਆ, 10:30 ਵਾਲੀ ਆ, 8:30 ਵਾਲੀ।
ਇੰਨਾ ਚਾਅ ਹੈ, ਦੇਖ ਲੈ, ਤੜਕੇ ਹੀ ਵੱਜੂਗੀ ਦੁਕਾਨ ਖੋਲ੍ਹਣ ਤੋਂ ਪਹਿਲਾਂ ਹੀ।
ਆ ਰਹੀ ਆ। ਤੇ ਮੈਂ ਸੂਟ ਲਿਆਉਣਾ, ਇੱਕ ਤਾਂ ਝਾਂਜਰ ਲਿਆਉਣਾ।
ਕਿੱਥੋਂ ਇਹਨੂੰ ਉਤਰੇ ਚਾਅ ਜਿਹੜੇ ਝਾਂਜਰਾਂ ਦੇ ਕਿਤੇ ਇੱਥੇ।
ਤੇਰੀ ਮੇਰੀ ਪਸੰਦ।
ਇੱਕ ਤੇਰੀ ਮੇਰੀ ਪਸੰਦ ਦਾ ਸੂਟ ਲਿਆਉਣਾ।
ਸੂਟ ਦਾ ਬ੍ਰਾਂਡ ਹੈਗਾ ਤੇਰੀ।
ਬਬਲੀ ਸੂਟ ਆ ਰਿਹਾ ਮਾਰਕੀਟ ਚ ਨਾ ਵੀ ਜੋ ਤੇਰੀ ਮੇਰੀ ਅੰਨੇ ਕਾਹਦੇ ਸੂਟ ਆ ਰਹੇ ਨੇ?
ਪਸੰਦ।
ਸਾਗਰ ਦੀ ਚੁੰਨੀ ਵਾਲੇ ਆ ਰਹੇ ਨੇ।
ਸਾਗਰ ਦੀ ਚੁੰਨੀ।
ਨਾ, ਸਾਗਰ ਦੀ ਚੁੰਨੀ ਵੀ।
ਸਾਗਰ ਦੀ ਚੁੰਨੀ।
ਸਾਗਰ ਦੀ ਬੋਟੀ।
ਸਾਗਰ ਦੀ ਬੋਟੀ।
ਸਾਗਰ ਦੀ ਬੋਟੀ ਬਣਾ ਦਾਂਗੇ।
ਉੱਪਰ ਵੀ, ਉੱਪਰ ਕੀ ਕਰਨਾ ਤੇ
ਲਾਈਟਾਂ ਲੱਗਣਗੀਆਂ।
ਲਾਈਟਾਂ ਲਾਉਣੀਆਂ।
ਚਿਲਮਿਲ ਨੇ, ਚਿਲਮਿਲ ਨਹੀਂ।
ਝਿਲਮਿਲ ਤਾਰੇ।
ਕਿੱਥੇ ਪਹੁੰਚ ਗਈ? ਕੀ ਕਹਿੰਦਾ? ਅਰੇ ਆਪਣੇ ਪਿੰਡ।
ਇਹਦਾ ਜੇ ਮਣਾ ਤਾਂ ਜਮੀ ਨਾ, ਹੁਣ ਤਾਂ ਕਦੇ ਅੱਗੇ 40 ਤੋਂ ਬਾਹਰ ਕਰਦੀ ਨਹੀਂ, 45,
40, 40, 42, 50 ਹੋ ਚੱਲੇ ਨੇ।
ਟਾਈਮ ਤੇ ਹੁੰਦੀ ਸੀ ਮੁਬਾਰਕ।
ਔਰ ਵੀਡੀਓ ਬਣ ਗਈ।
ਹੋਰ।
ਅੱਜ ਪਹਿਲਾਂ
ਹੋਰ ਕਰ ਲਓ ਆਪਣੀਆਂ।
ਤੇ ਘੜੀ ਲਾਈ, ਘੜੀ ਇਹਨੂੰ ਟਾਈਮ ਨਾਲ ਕੀ ਕੰਮ ਕਰਦੀ ਹੋਣੀ ਦੱਸੋ ਪਹਿਲਾਂ।
ਕਿੰਨਾ ਟਾਈਮ ਹੋ ਗਿਆ ਮਨਪ੍ਰੀਤ?
ਦੱਸੀ।
ਵੱਜ ਗਏ 8:30।
ਹੈਂ?
6:30।
ਘੜੀ ਤੇਰੀ 6:30 ਵਜੇ ਰਹੀ ਹੈ, ਤੂੰ ਕਹਿੰਦੀ 8:30 ਹੋ ਗਏ।
ਇਹ 6:30 ਤਾਂ ਆ ਗਿਆ ਨਾ, ਇਹਦੇ ਸੈੱਲ ਖੜ ਗਏ।
ਸੈੱਲ ਖੜ ਗਏ ਫਿਰ।
ਕਹਿੰਦਾ, ਕਿੱਧਰ ਨੂੰ ਜਾਂਦੀ ਆ ਪੰਜਾਬ? ਕਹਿੰਦਾ ਹਿੰਦੁਸਤਾਨ ਚ। ਕਹਿੰਦਾ ਤੂੰ ਵੱਧ ਨੂੰ ਕਿੱਥੇ ਲਈ ਜਾਂਦੀ? ਕਹਿੰਦਾ ਮੈਨੂੰ ਲੱਗਦਾ ਅਮਰੀਕੀ ਆ, ਇੱਧਰ ਨੂੰ ਜਾਊਗਾ। ਅਮਰੀਕਾ ਇੱਧਰ ਨੂੰ ਜਾਊਗਾ।
ਇੰਨੀਆਂ ਗੱਲਾਂ ਖਰੇ ਕਿੱਥੋਂ ਆਉਂਦੀਆਂ ਨੇ, ਜਿਹੜਾ ਇਤਿਹਾਸ ਪੜ੍ਹਦੀ ਹੈ।
ਸਾਨੂੰ ਜਿਹੜੀਆਂ ਚਾਰ ਆਉਂਦੀਆਂ ਉਹ ਵੀ ਭੁੱਲ ਭੁੱਲ ਗਏ।
ਇਹ ਕੀ ਸੌ ਸੌ ਸੁਣਦੀ ਹੈ ਗੱਲਾਂ।
ਹੁਣ ਤਾਂ ਮੈਂ ਛੱਡਤਾ ਹੈ, ਇੱਕ ਮੈਂ ਉਹਨਾਂ ਨਾਲ ਉੱਧਰ ਜਾ ਵੜਨੀ, ਉਹ ਵੀ ਕਦੇ ਕਦੇ।
ਉੱਥੇ ਵੀ
ਤੁਹਾਡਾ ਛੱਡਤਾ ਇਹਨਾਂ ਇੱਧਰ ਛੱਡਤੇ ਬਸ।
ਕਾਹਤੋਂ ਛੱਡਿਆ?
ਸਿਆਣੀ ਗੱਲ ਹੈ, ਵਧੀਆ।
ਉਹ ਛੱਡਤਾ ਵਾ।
ਛੱਡਤਾ, ਜਮਾਂ ਹੀ ਛੱਡਤਾ।
ਪੱਤਾ ਕੱਟਤਾ।
ਬਿਲਕੁਲ।
ਉਹ ਕਹਿੰਦੇ ਨੇ ਸੱਤ ਘਰ ਡਾਂਟ ਛੱਡ ਦਿੰਦੀ ਆ, ਮੈਂ ਦੋ ਘਰ ਸੱਤ ਘਰ ਤਾਂ ਡਾਂਟ ਵੀ ਛੱਡ ਦਿੰਦੀ ਆ।
ਤੂੰ ਦੋ ਛੱਡੇ।
ਦੋ ਛੱਡਤੇ, ਮੈਂ ਕਿਹਾ ਪਿੰਡ ਚ ਜਾਲ ਵੱਲੀ ਬਥੇਰੇ, ਤੈਨੂੰ ਮਰਜ਼ੀ
ਘਰ ਤਾਂ ਉਹੀ ਕਰਦੇ ਨੇ ਪੂਰੇ, ਸੱਤ ਘਰ ਤਾਂ ਪੂਰੇ।
ਉਹ ਫਿਰ ਕਹਿੰਦੇ ਕਦੇ ਹੁਣ ਮੈਂ ਸੂਟ ਸਮਾਣ ਲੱਗ ਗਈ, ਉਹ ਮੈਨੂੰ ਕਹਿੰਦੇ ਚਾਹ ਬਣਾ ਲੈਂਦੇ ਆ, ਰੋਟੀ ਉਹਨਾਂ ਬਣਾ ਵੀ ਫਿਰ ਲਗਾ ਹੋ ਆਪਣੇ ਪਾਣੀ ਪੀ ਕੇ ਬਸ, ਬਸ ਚਾਹ ਮੈਂ ਕਿਹਾ ਵੀ ਦੁੱਧ ਸਾਰਿਆਂ ਨੂੰ ਮਿਲ ਰਹੀ ਹੁੰਦਾ ਨਾ, ਮੈਂ ਚਾਹ ਦਾ ਪੀਵਾਂ ਤੋਂ ਬਸ।
ਦੋ ਘਰ ਨਹੀਂ ਬਣਾ ਲਾ ਤੂੰ ਪਿੰਡ।
ਗਾਂ ਤੁਹਾਡੇ ਕੋਲ ਲੈ ਲੈਣੀ ਜਗ੍ਹਾ, ਜਿੱਥੇ ਤੁਸੀਂ ਲੋਕ ਉੱਥੇ ਸਭ
ਸਾਡੇ ਵਾਲੇ ਲੈ ਲੈ ਤੂੰ।
ਨਾ, ਤੁਹਾਡੇ ਨਾਲ ਲੱਗਦੀ
ਤੇਰੇ ਉੱਤੇ ਬਣਾ ਦਾਂਗੇ। ਤੈਨੂੰ ਉਰੇ ਨੂੰ ਆ ਕੇ ਤੇ ਫਿਰ ਘਾਟੇ 'ਚ ਹੀ ਆ, ਤੇਰਾ ਕੀ ਹੋਇਆ, ਤੂੰ ਉਰੇ ਬੁਟੀਕ ਮੂਹਰੇ ਆਂਡੇ ਦੀ ਰੇਹੜੀ ਲਾ ਕੇ ਬਹਿ ਜਾ।
ਆਪਣੇ ਜੇ ਸ਼ੋਰੂਮ ਦਾ
ਬਸ ਆਂਡਿਆਂ ਦੀਆਂ
ਕੋਈ ਤੇਰਾ ਪੈਸਾ ਬਣਦਾ, ਕਾਹੇ ਦਾ ਕੰਮ ਮਰਜ਼ੀ ਕਰਨਾ, ਕੁਝ ਨਹੀਂ ਬਿਜ਼ਨਸ ਹੁੰਦੇ ਨੇ।
ਬਿਜ਼ਨਸ ਬਿਜ਼ਨਸ ਹੈ।
ਪੈਸਾ ਤਾਂ ਆਪਣਾ ਕਾਹਦਾ ਮਰਜ਼ੀ
ਤੇਰੇ ਵਰਗੀ ਨਾਈ ਬੁਟੀਕ ਵਾਲੀ ਨੇ ਦੇਖ ਲੈ।
ਆਂਡੇ ਕੋ ਟਾਈਮ ਵੇਖਣ ਦਾ ਟਾਈਮ ਨਹੀਂ ਹੈਗਾ ਤੇ ਘੜੀ ਲਾ ਕੇ ਕੀ ਕਰਨੀ?
ਤੁਸੀਂ ਲਾਓ ਘੜੀਆਂ।
ਇਹਨੇ ਸੁਨਾਮ ਜਾਣਾ, ਬੱਸ ਉਡੀਕਦੀ ਆ ਟਾਈਮ ਦੇਖ ਕੇ।
8:30 ਵਾਲੀ ਬੱਸ
ਆਪਾਂ ਤਾਂ ਟੈਂਟ ਲਾਇਆ।
9 ਵਜੇ।
ਬੱਸ ਤਾਂ ਆਉਣ ਵਾਲੀ ਹੈ।
ਇਹਦੇ ਨਾਲ ਹੀ ਚੜ੍ਹਦੇ ਜੀ, ਵੈਨ ਚ ਉਤਾਰ ਦੇਣਗੇ ਤੈਨੂੰ।
ਇਹ ਵੈਨ ਧੱਕਾ ਮਾਰ ਦੇ।
ਮੇਰੀ ਵੈਨ ਨਾਲ ਆਉਂਦੀ ਹੁੰਦੀ, ਅੱਜ ਕਿੰਨੇ ਪਹਿਲਾਂ ਲੰਘ ਗਈ ਉਹ।
ਲੇਟ ਵੈਨ ਲੇਟ ਅੱਜ। ਉਹ ਤੇਰੀ ਵੈਨ ਲੇਟ ਅੱਜ।
ਦੇਖਿਓ ਅੱਜ ਕਿੰਨੇ ਤੇ ਆਊਗੀ ਜਦੋਂ ਮੈਂ ਚੱਲੂੰਗੀ। ਅੱਜ ਤਾਂ 50 ਤੋਂ ਮੈਂ
ਉਹਨੂੰ ਪੁੱਛ ਲਈ ਨਾ ਵੀ ਰੋਜ਼ ਹੀ ਇਹ ਕੰਮ ਆਉਂਦਾ।
ਮਨਪ੍ਰੀਤ ਤੋਂ ਪੁੱਛੋ ਟਾਈਮ।
9 ਵਜੇ ਦਾ ਕਾਲਜ ਦਾ ਟਾਈਮ।
ਮਨਪ੍ਰੀਤ ਦਾ ਟਾਈਮ
ਖੜਿਆ ਬਾਬਾ ਦੀ ਘੜੀ ਮੇਰੀ ਘੜੀ ਹੋਈ ਆ। ਇਹ ਉਹ ਨਹੀਂ ਚੱਲੂਗੀ ਜਿੱਦਾਂ ਮੈਂ ਚੱਲੂਗੀ।
ਆਈ ਹੁਣ ਤਾਂ ਅੱਜ ਤਾਂ ਆਹ ਖੁੱਲ ਜੂਗਾ ਬੁਟੀਕ, ਫਿਰ ਏਦਾਂ ਰੌਣਕਾਂ ਲੱਗਿਆ ਕਰਨਗੀਆਂ ਉਰੇ ਹਨਾ। ਤੜਕੇ ਤੜਕੇ ਤਾਂ ਕਿਰਾ ਸ਼ਾਮਾਂ ਨੂੰ ਤਾਂ ਦੁਪਹਿਰ ਨੂੰ ਤਾਂ ਘੜੀ ਬੈਠਿਆ ਕਰਨਗੀਆਂ। ਗਾਹਕ ਭਾਵੇਂ ਆਵੇ ਨਾ ਆਵੇ, ਆਪਾਂ ਜ਼ਰੂਰ ਬੈਠਿਆ ਕਰਾਂਗੇ ਸਾਰੇ।
ਅਗਲਿਆਂ ਨੇ ਕਹਿਣਾ ਬੁਟੀਕ ਤੇ ਰਸ਼ ਹੀ ਬੜਾ ਰਹਿੰਦਾ ਸਵੇਰੇ ਹੀ।
ਹੋਰ ਕੱਪੜੇ ਲੈ ਕੇ ਆ ਜਾਂਦੇ ਨੇ ਪਿੰਡਾਂ ਵਾਲਿਆਂ ਕਰਨੇ।
ਲੋਕਾਂ ਨੇ ਕਹਿਣਾ ਉਰੇ ਤਾਂ ਰਸ਼ ਸਵੇਰੇ ਹੀ।
ਉਹ
ਆਊਗੀ ਬੁੱਧਵਾਰ ਤੱਕ। ਆ ਗਈ।
ਇਹ ਕਿੰਨੇ ਟਾਈਮ ਤੇ ਆਈ ਆ? ਪੁੱਛ ਲਈ ਉਹਨਾਂ ਨੂੰ।
ਅੱਜ ਤਾਂ 53 ਤੇ ਆਈ ਆ, ਕੱਲ੍ਹ ਲੇਟ ਆਈ ਆ।
ਮੈਂ ਤਾਂ ਪੁੱਛ ਲਈ ਕਿ ਰੋਜ਼ ਹੀ ਇਸ ਟਾਈਮ ਆਏਗੀ।
ਅੱਜ ਕੋਈ ਪ੍ਰੋਬਲਮ ਹੋ ਗਈ ਥੋੜਾ ਪਈ ਆ।
ਟਾਈਮ ਕਿੰਨਾ ਹੋ ਗਿਆ?
9 ਵਜੇ।
10 ਮਿੰਟ ਤਾਂ ਮੈਂ ਜਾਂਦੀ ਨਹੀਂ, 9 ਵਜੇ ਟਾਈਮ ਤਾਂ
ਉਹਨੇ ਚਲੋ ਕਿਆ ਕਰ ਕਰ ਦੋ ਫੇ ਤੇਰੇ ਵਾਲੇ ਸਾਰੀ ਬੀਬੀ ਤਾਰ ਦੇ ਕਰੇ ਹੁੰਦੇ ਸੂਟ ਲੈ ਕੇ ਜਾਇਆ ਕਰਨਗੇ।
ਕਿਵੇਂ ਮਿਸਤਰੀ ਕਿਵੇਂ ਕਰਦੇ ਨੇ ਅਮਨ? ਨਾ ਨਾ, ਨਹੀਂ, ਕੀ ਹੋ ਗਿਆ?
ਜਿਹੜੇ ਹਿਸਾਬ ਨਾਲ ਕੰਮ ਚੱਲਦਾ ਨਾ,
ਆਹ ਦੇਖ ਤੂੰ ਗੱਤਾ ਨਹੀਂ ਨਾ ਨਹੀਂ ਮੈਂ ਤਾਂ ਬਹੁਤਾ ਹੱਥ ਲੱਗੇ ਨਹੀਂ ਲੱਗ ਨਹੀਂ ਤੇਰੇ ਬੱਚੇ।
ਫਿਰ ਉਹ ਤਾਂ ਮਿਹਨਤ ਆ ਆਪਣੀ।
ਨਹੀਂ, ਨਹੀਂ।
ਆਏ ਕਰਨਾ ਕਿਹੜਾ ਸੌਖਾ ਪਿਆ, ਹੱਥ ਧਰਨਾ ਪੈਂਦਾ ਉਹਨਾਂ ਨੇ।
ਤੂੰ ਵੀ ਲੱਗ ਜਾ, ਉਹਨੂੰ ਬਣ ਜਾਂਦੇ ਆ ਕੰਮ।
ਲਓ ਜੀ, ਅਮਨ ਕਹਿੰਦੀ ਮਿਸਤਰੀ ਚੇਂਜ ਕਰੋ, ਬਹੁਤ ਟਾਈਮ ਲਾਤਾ ਇਹਨਾਂ ਨੇ, ਕਹਿੰਦੇ ਉਹ ਬਣਾਉਣ ਵਾਸਤੇ।
ਮੇਰੇ ਤਾਂ ਸਾਰੇ ਚਾਅ ਚੂਅ ਸਾਰੇ ਮਰ ਗਏ। ਮੈਂ ਤਾਂ ਹੱਥ ਤੱਕ ਹਜ਼ਾਰਾਂ ਮੈਸੇਜ, ਦੀਦੀ ਕਦੋਂ ਓਪਨਿੰਗ, ਦੀਦੀ ਕੋਈ ਡੇਟ ਫਿਕਸ ਕਰ ਲਓ। ਮੈਂ ਡੇਟ ਫਿਕਸ ਕਰਕੇ ਸਾਡਾ ਜਲੂਸ ਕਢਾ ਦੇਣਾ ਮਿਸਤਰੀਆਂ ਨੇ।
ਹਾਂ, ਨਹੀਂ, ਮਿਸਤਰੀ ਕੰਮ ਕਿਵੇਂ ਕਰਦੇ ਨੇ?
ਅੱਜ ਮੁੜ ਕੇ ਤੇ ਚੱਕ ਵੇਖੀ ਜਾਈਏ, ਝਾਕੀ ਜਾਈਏ ਵੀ ਆਹ ਨਹੀਂ ਬਣਿਆ, ਉਹ ਨਹੀਂ ਬਣਿਆ।
ਦੱਸੀਂ ਮਾੜਾ ਜਿਹਾ, ਦੱਸੀਂ।
ਮੈਂ ਦੱਸਣਾ।
ਕਾਰਪੈਂਟਰ ਕਿਵੇਂ ਕੰਮ ਕਰਦੇ ਨੇ?
ਹੋਰ ਤੂੰ ਕਹਿੰਦਾ ਟਰਾਈ, ਮੈਂ ਟਰਾਈ ਮੈਂ ਨਹੀਂ ਬਣਾਉਣਾ, ਮੈਂ ਤਾਂ ਜਾਲੀ ਜਿਹੀ ਲੈ ਆਉਣੀ ਹੈ ਵੀ ਜੇ ਕਿਸੇ ਭੈਣ ਨੂੰ ਟਰਾਈ ਟਰੂਈ ਕਰਨਾ ਤਾਂ ਲੈ ਕੇ ਉਹਨਾਂ ਨੇ ਕਹਿ ਤਾਂ ਟਰਾਈ ਨੂੰ ਉਹਨਾਂ ਨੇ ਖੱਗਾ ਉਹ ਰਗੜੀ ਆ।
ਮੈਂ ਤੇ ਸਲਾਹ ਕਿਆ ਕਰਕੇ ਸਫਾਈ ਤੇ ਕੱਪੜੇ ਰੱਖ ਦਈਏ।
ਤੇ ਮੈਂ ਕਿਹਾ ਉਸੇ ਉਧਰ ਹੀ ਥੱਲੇ ਰੱਖੇ ਸਟੈਂਡ ਆ ਗਿਆ।
ਨਾ ਕਰੋ, ਨਿਕਾਲ ਨਾ ਕਰੋ।
ਲਓ ਜੀ, ਇੱਟ ਆਪਣੀ ਆ ਬਲੌਕ ਇੱਟ ਥੋੜ੍ਹੀ ਥੁੜ ਗਈ ਸੀਗੀ, ਇਸ ਕਰਕੇ ਆਪਾਂ ਹੋਰ ਮੰਗਾਈ ਇੱਟ। ਤੇ ਨਾਲ ਪਿਛਲੀ ਵਾਰੀ ਆਪਾਂ ਲੇਬਰ ਮੰਗਾਈ ਸੀ, ਇਸ ਵਾਰ ਆਪਾਂ ਹਾਈਡ੍ਰੋਲਿਕ ਮਸ਼ੀਨ ਮੰਗਾਈ ਹੈ ਨਾਲ, ਜਿਹੜੀ ਇਹਨੂੰ ਪੂਰੇ ਇੱਕ ਡੰਪ ਨੂੰ ਚੱਕ ਕੇ ਇੱਕ ਸਾਈਡ ਤੇ ਰੱਖ ਦੂਗੀ। ਇਹਦੇ ਨਾਲ ਟਾਈਮ ਵੀ ਬਚੂਗਾ ਤੇ ਕੰਮ ਵੀ ਛੇਤੀ ਹੋ ਜੂਗਾ। ਤੇ ਬਣੇ ਰਹੋ ਵਲੌਗ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਹਾਈਡ੍ਰੋਲਿਕ ਮਸ਼ੀਨ ਨਾਲ ਕਿਵੇਂ ਇਹ ਲਾਹੀ ਜਾਂਦੀ ਇੱਟਾਂ।
ਟੈਕਨੋਲੋਜੀ ਹੈ, ਟੈਕਨੋਲੋਜੀ ਹੈ। ਕਿਵੇਂ ਕਹਿੰਦਾ ਉਹ?
ਟੈਕਨੋਲੋਜੀ ਆ। ਇਹਦਾ ਪੋਲ ਹੋਊਗੀ ਸਾਰੀ। ਪਲੇਟ ਕੀ ਬਹਿੰਦੀ ਤੇ ਨਹੀਂ, ਇਹਦਾ ਪਲੇਟ ਵੀ ਬੈਠੂ ਨਹੀਂ, ਬੈਠ ਜਾਏਗੀ।
ਦੋ ਧਰ ਲਓ, ਦੋ ਧਰ ਲਓ, ਨਹੀਂ ਤਾਂ।
ਬਸ, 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 ਬਸ। ਇਹਦਾ ਕਈ ਇਹਦਾ ਕੰਮ ਦੀ ਰਹਿਣੀ। ਹੈ
ਇੱਟਾਂ ਟੁੱਟ ਜਾਣੀਆਂ।
ਆਹ ਕੰਧ ਲੱਗੀ ਹੋਈ ਹੈ ਇਹ। ਆਹ ਕੰਧ ਆ। ਔਰ ਕੰਧ ਵੀ ਗਾਂਹ ਕਰਾ ਦੇ ਫਿਰ ਮਾੜੀ ਜੀ, ਇੱਥੇ ਕਰਵਾ।
ਕੋਈ ਨਹੀਂ, ਇਹਨੂੰ ਨਹੀਂ ਪਾਉਂਦਾਗਾ।
ਇਹ ਵੀ ਜਾਊਗੀ ਕੰਧ ਜੀ, ਇਹ ਵੀ ਜਾਊਗੀ ਇੱਟ ਜੀ।
ਰਿਸਕ ਤਾਂ ਲੈ ਕੇ ਦੇਖਣਾ ਪਊ ਕਿੱਥੇ ਹਾਂ, ਇਹ ਕੰਧ ਹੈ।
ਗੱਡੀ ਗਾਂਹ ਤੋਰ ਦੂੰ।
ਕੰਧ ਐ ਨਹੀਂ ਹੈਗੀ, ਬਸ ਉੱਤੇ ਇੱਟਾਂ ਲਾ ਰੱਖੇ ਨੇ। ਹੈਂ? ਡੂੰਗੀ ਡਾਂਗੀ ਨਹੀਂ ਲਾਈ, ਇਹ ਤਾਂ ਉੱਤੇ ਹੀ ਰੱਖੀ ਨੇ ਇੱਟਾਂ।
ਥੱਲੇ ਪੱਕਾ ਤਾਂ ਮਾੜਾ।
ਪੱਕਾ ਪੁੱਕਾ ਕੁਛ ਨਹੀਂ ਹੈਗਾ, ਐਂ ਹੈ ਜਿਵੇਂ ਇਹ ਹੈ।
ਇੱਧਰ ਤਾਂ ਮਿੱਟੀ ਪੂਰੀ, ਇਹਦਾ ਖੜਦਾ ਨਹੀਂ ਤਾਂ ਪਤਾ, ਜਦੋਂ ਮਰਜ਼ੀ ਧਰੀ ਚੱਲੋ।
ਖੜ ਜਾਣਾ ਬਈ, ਇੱਥੇ ਖੜ ਜਾਣਾ। ਆ ਪਲੇਟ ਚੱਕ ਕੇ ਨਾ ਇੱਥੇ ਰੱਖ ਦੇ ਬਈ। ਬਸ।
ਓਕੇ, ਚਲੋ, ਮਿਸ਼ਨ ਕਾਮਯਾਬ।
ਮਿਸ਼ਨ ਤਾਂ ਕਾਮਯਾਬ ਹੋ ਗਿਆ।
ਹੁਣ ਇੱਟਾਂ ਚੱਕ ਕੇ ਰੱਖਣੇ ਆ, ਹੁਣ ਦੇਖੋ ਕਿਵੇਂ ਕੀ ਪੈਂਦਾ। ਮੋਟਰਸਾਈਕਲ ਪਰਾਂ ਕਰਨ ਦੀ ਲੋੜ ਹੈ?
ਆ ਵੀਰੇ, ਪਰਾਂ ਕਰੀਏ ਮੋਟਰਸਾਈਕਲ। ਕੀ ਪਤਾ ਕਿੱਧਰ ਅੱਜ ਪਰੀ ਕਰ ਦੇਣੇ ਆ ਗਰੀਬ ਬੰਦੇ ਦਾ।
ਆਪਣਾ ਮੋਟਰਸਾਈਕਲ।
ਵੀਡੀਓ ਤੇ ਦੇਖਦੇ ਮੇਰੇ
ਬਈ ਹੁਣ ਇੱਥੇ ਹੈ ਤਾਂ ਨਹੀਂ ਕਰੰਟ ਪੱਕਾ?
ਨਾ, ਕੁਛ ਨਹੀਂ ਹੈਗਾ।
ਲਾਈਟ ਆ ਗਈ, ਪੱਖੇ ਬੰਦ ਹੋ ਗਏ ਸਾਰੇ।
ਚੜ੍ਹ ਗਿਆ ਪਾਇਲਟ ਉੱਪਰ ਹੈ, ਪਾਇਲਟ ਚੜ੍ਹ ਗਿਆ ਉੱਪਰ।
ਪਾਇਲਟ ਚੜ੍ਹ ਗਏ।
ਹਾਂ, ਉਹ ਮੋਟਰਸਾਈਕਲ ਘੁਮਾਊ। ਜਦ ਹੀ ਵਾਪਸ ਐਂ ਕਰ
ਅੱਛਾ, ਤੁਸੀਂ ਆਪਣੀ ਆਈਡੀਆ ਨਾਲ ਲਾਈ ਚੱਲੋ।
ਦੇਖਦੇ ਆਪਾਂ ਕੀ ਕਰਦੇ ਨੇ।
ਬੈਠੋ ਦਰਸ਼ਕੋ, ਦਰਸ਼ਕ ਬੈਠੇ ਨੇ ਸਾਡੇ, ਹੈ ਨਾ, ਦੇਖਣ ਵਾਸਤੇ ਵੀ ਕੀ ਹੋਊਗਾ ਇਸ ਤੋਂ ਬਾਅਦ। ਲਓ ਜੀ, ਪਾਇਲਟ ਆਪਣੀ ਸੀਟ ਤੇ ਬਹਿ ਗਏ ਦੁਬਾਰਾ।
ਜ਼ੋਰ ਪਾ ਮਨਾ ਆਪਣਾ ਖਤਰਾ। ਤੂੰ ਵੀ ਆ ਗਿਆ।
ਵਲੌਗਰ ਤੇ ਵਲੌਗਰ ਚੜ੍ਹੇ ਹੋਏ ਸਾਡੇ ਘਰੇ। ਕਰ ਲਿਆ, ਦੇਖ ਲਿਆ ਮੈਂ। ਭਾਬੀ, ਇੱਧਰ ਆ ਜਾਓ ਸਾਈਡ ਤੇ।
ਆਹ ਮੋਟਰਸਾਈਕਲ ਪਰੇ ਕਰਨ ਦੀ ਜ਼ਰੂਰਤ ਨਹੀਂ।
ਲਓ ਵੀ, ਚੱਕ ਲਈ ਇੱਟਾਂ।
ਇਹ ਛੋਟੇ ਬਲੌਕ ਆਏ ਨੇ। ਅੱਛਾ, ਉਹ ਵੱਡੇ ਵੀ ਨੇ।
ਉਹ ਦੇਖ।
ਇੱਧਰ ਹੋ ਜਾਓ ਫਤਿਹ, ਇੱਧਰ ਹੋ ਜਾਓ।
ਭਾਈ ਸਾਹਿਬ।
ਦਮਨ, ਰੀਲ ਬਣਾ ਲਓ ਇੰਸਟਾਗ੍ਰਾਮ ਵਾਸਤੇ।
ਥੋੜਾ ਅੱਗੇ ਕਰ ਲਓ, ਹਾਂ।
ਚਾਹ ਬਣ ਗਈ, ਵਿਚਾਰੇ ਦੀ ਚਾਹ ਵੀ ਨਹੀਂ ਲਿਆਂਦੀ। ਆ ਫੜੀ ਆ।
ਭਾਈ ਸਾਹਿਬ, ਉਹ ਪਰਾਂ ਨਹੀਂ ਕੀਤਾ ਹੈਗਾ। ਹੁਣ ਹਾਲੇ ਤਾਂ ਕੋਈ ਹੈ ਨਹੀਂ ਸੀ ਉਹਦਾ। ਤੇ ਉਧਰ ਸਾਡੀ ਜਿਹੜੀ ਆਹ ਬਲੌਕ ਇੱਟ ਲਾਈ ਸੀਗੀ, ਸੌਰੀ, ਬਲੌਕ ਟਾਇਲ ਲਾਈ ਸੀਗੀ, ਉਹ ਵੀ ਦਬ ਗਈ। ਤੇ ਆਹ ਦੇਖੋ ਹਾਲਾਤ ਕੀ ਹੋ ਗਏ ਨੇ। ਪਾਣੀ ਲਿਆਉਣੇ ਵੀਰੇ, ਚਾਹ ਵੀ ਪਿਆਵਾਂਗੇ, ਪਾਣੀ ਪਿਆਵਾਂਗੇ, ਸਾਰਾ ਕੁਝ ਪਿਆਵਾਂਗੇ। ਇੱਧਰ ਸਾਡੇ ਮਿਸਤਰੀ ਸਾਹਿਬ ਆ ਗਏ। ਤੁਹਾਡੀ ਇਹ ਦੇਖੋ ਇੱਟ ਲੱਗੀ ਹੋਈ ਜਿਹੜੀ ਲਾਈ ਹੋਈ ਤੁਸੀਂ ਨੇ ਇੱਧਰ, ਸਾਰੀ ਦਬ ਗਈਆਂ ਉਹ।
ਦਬ ਗਈਆਂ।
ਇਹ ਤੁਸੀਂ ਦੁਬਾਰਾ ਲਾਉਣੀ ਪੈਣੀ ਤੁਹਾਨੂੰ। ਹਾਂ, ਤਾਂ ਦੁਬਾਰਾ ਲਾਉਣੀ ਪੈਣੀ ਤੁਹਾਨੂੰ ਇਹ। ਠੀਕ ਹੈ। ਕੈਮਰੇ ਅੱਗੇ ਕੁਝ ਬੋਲ ਨਹੀਂ ਸਕਦੇ ਸੀ ਨਾ, ਕਹਿੰਦੇ ਲਾ ਦਾਂਗੇ ਦੁਬਾਰੇ।
ਚਲੋ ਜੀ।
ਕੀ ਲਿਖਿਆ? ਉਹਦਾ ਲਿਖਿਆ ਟਰੱਕ ਤੇ।
ਉਹ ਤਾਂ ਮੈਂ ਪੜ੍ਹ ਲੂੰਗਾ।
ਨਹੀਂ, ਪਹਿਲਾਂ ਸੁਣਾਓ ਤੁਸੀਂ।
ਦਰਸ਼ਕ ਜ਼ਿਆਦਾ ਵਧੀ ਜਾਂਦੇ ਨੇ ਸਾਡੇ ਤਾਂ ਨਾ ਤੁਹਾਨੂੰ ਦੇਖਣ ਵਾਸਤੇ। ਹੁਣ ਕੀ ਹੋ ਰਿਹਾ?
ਹਰ ਰੋਜ਼ ਨਵਾਂ ਟਾਸਕ ਹੁੰਦਾ ਸਾਡੇ ਵਾਸਤੇ।
ਤੇ ਉਧਰ ਪੰਜਾਬੀ 'ਚ ਪਤਾ ਨਹੀਂ ਕੀ ਲਿਖਿਆ, ਮੈਨੂੰ ਪੰਜਾਬੀ ਆਉਂਦੀ ਨਹੀਂ ਪੜ੍ਹਨੀ ਨਾ, ਕਿਉਂਕਿ ਮੈਂ ਪੰਜਾਬੀ ਸਕੂਲ 'ਚ ਪੜ੍ਹਿਆ ਹੀ ਨਹੀਂ ਹੈਗਾ। ਤੇ ਤੁਸੀਂ ਸਾਰੇ ਪੜ੍ਹ ਕੇ ਦੇਖੋ ਕੀ ਲਿਖਿਆ ਹੈ। ਤੁਸੀਂ ਦੱਸ ਦਿਓ ਕੀ ਲਿਖਿਆ ਹੈ।
ਤੁਸੀਂ ਪੜ੍ਹ ਕੇ ਸੁਣਾਓ।
ਮੈਨੂੰ ਨਹੀਂ ਆਉਂਦਾ, ਮੈਂ ਦੱਸਤਾ।
ਐਂ ਕਿਵੇਂ ਨਹੀਂ ਆਉਂਦਾ ਹੈਗਾ?
ਹਾਂ, ਦੱਸ ਮੈਨੂੰ। ਮਿਸ਼ਨ ਸਕਸੈਸਫੁਲ, ਸਾਰੀ ਇੱਟਾਂ ਲਹਿ ਗਈਆਂ ਤੇ ਹੁਣ ਜਿਹੜਾ ਆਪਣਾ ਕੰਮ ਸੀ ਉਹ ਰੁਕੂਗਾ ਨਹੀਂ, ਚੱਲੀ ਚੱਲੂਗਾ ਦਵਾ ਦਵ। ਹਾਂ ਬਈ।
ਹਾਂ ਵੀ।
ਅੱਜ ਅਮਨ ਛਾਲ ਮਾਰਨ ਵਾਸਤੇ ਆਈ ਅੱਜ ਨਹਿਰ ਤੇ।
ਮੈਂ ਦੁਖੀ ਹੋ ਗਈ ਵੀ ਸਾਰੇ ਕੁਲਵਿੰਦਰ ਦੀ ਤਾਰੀਫ ਕਰਨ ਦੇ, ਮੇਰੀ ਕੋਈ ਤਾਰੀਫ ਨਹੀਂ ਕਰਦਾ। ਫਿਰ ਮੈਂ ਅੱਜ ਨਵਾਂ ਸੂਟ ਸਵਾਇਆ ਹਾਰ ਕੇ, ਤੇ ਫਿਰ ਮੈਂ ਸੋਚਿਆ ਕਿ ਸੋਹਣੀ ਜਿਹੀ ਕਿਤੇ ਵੀਡੀਓ ਸ਼ੂਟ ਕਰਕੇ ਆਈਏ, ਜੇ ਪ੍ਰਧਾਨ ਸਾਹਿਬ ਸੋਹਣੀ ਵੀਡੀਓ ਬਣਾਉਣਗੇ ਤਾਂ।
ਅੱਛਾ।
ਹਨਾ?
ਨਾ, ਮੈਂ ਤਾਂ ਸੋਹਣੀ ਬਣਾਉਂਦਾ ਨਹੀਂ ਹੈਗਾ।
ਕਈ ਵਾਰ ਕਹਿੰਦੇ ਨੇ ਸੋਹਣੇ ਮੂੰਹ ਦਾ ਕੋਈ ਫਾਇਦਾ ਨਹੀਂ ਜਦੋਂ ਵੀਡੀਓ ਨਾ ਸੋਹਣੀ ਬਣੇ, ਹਨਾ?
ਅੱਛਾ, ਤੂੰ ਆਪਣੇ ਆਪ ਨੂੰ ਸੋਹਣਾ ਕਹਿੰਦੀ ਹੈ?
ਮੈਂ ਛਾਲ ਮਾਰਦੀ, ਤੁਸੀਂ ਬਚਾ ਲੋਗੇ?
ਹੈਂ?
ਬਚਾ ਲੋਗੇ?
ਨਾ।
ਹੈਂ? ਇੱਧਰ ਤੇ ਉੱਧਰ ਪਾਣੀ ਕਿੰਨਾ ਤੇਜ਼ ਆ ਯਾਰ। ਮੈਨੂੰ ਡਰ ਲੱਗਿਆ, ਮੈਂ ਤਾਂ ਸੁਪਨੇ 'ਚ ਰਾਤ ਪਾਣੀ ਇਹੀ ਆਈ ਜਾਣਾ ਕਿੱਧਰ। ਇਹੀ ਪਾਣੀ ਆਈ ਜਾਣਾ ਸੁਪਨੇ 'ਚ ਰਾਤ। ਲੋ ਪ੍ਰਧਾਨ, ਘਰੋਂ ਛਿੱਤਰ ਪੈਣਗੇ ਆਪਾਂ ਨੂੰ, ਕਹਿਣਗੇ ਮਰ ਜਾਓ, ਘਰੇ ਇੰਨਾ ਕੰਮ ਪਿਆ, ਚੋਣਾ ਕਿੱਥੇ ਉੱਡ ਗਿਆ। ਪ੍ਰਧਾਨ, ਉਧਰ ਨਾ ਜਾਓ ਤੁਸੀਂ।
ਕੋਈ ਗੱਲ ਨਹੀਂ।
ਉਧਰ ਮੈਨੂੰ ਡਰ ਲੱਗਦਾ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ।
ਵਧੀਆ ਵੀ ਲੱਗ ਰਹੀ ਕਿ ਨਹੀਂ?
ਇਹ ਤਾਂ ਤੇਰੀ ਭੈਣਾਂ ਹੀ ਦੱਸਣਗੇ ਤੈਨੂੰ ਵੀ ਕਿਵੇਂ ਲੱਗ
ਉਹ ਮੈਨੂੰ ਪਸੰਦ ਹੀ ਨਹੀਂ ਕਰਦੀਆਂ, ਉਹ ਤੁਹਾਨੂੰ ਪਸੰਦ ਕਰਦੀਆਂ ਸਾਰੀਆਂ।
ਅੱਛਾ, ਚਲੋ। ਤੇ ਪਾਣੀ ਕਿੰਨੀ ਸਪੀਡ ਨਾਲ ਆ ਰਿਹਾ। ਅਸੀਂ ਇਸ ਨਹਾ ਚੁੱਕੇ ਹਾਂ ਪਹਿਲਾਂ ਇੱਕ ਵਾਰੀ। ਹੋਰ ਨਹਾ ਕੇ ਆਏ ਸੀ ਇੱਕ ਵਾਰੀ ਇੱਥੇ। ਉਧਰ ਦੇਖੋ, ਉਧਰ ਵੀ ਕਿੰਨਾ ਤੇਜ਼ ਪਾਣੀ ਹੈ। ਆ ਦੇਖੋ, ਕਿੰਨੀ ਸਪੀਡ ਨਾਲ। ਇਹ ਹੈ ਪੰਜਾਬ ਦਾ ਨਹਿਰ।
ਪੰਜਾਬ ਦਾ ਨਹਿਰਾ।
ਹਾਂ। ਹੈਂ?
ਬਣਾਓ ਮੇਰੀ ਵੀਡੀਓ।
ਬਣਾਉਣੀ। ਸ਼ੇਡ ਆਪਣੇ ਚੱਕ ਕੇ ਨਾ ਸਿਰ ਦੇ ਉੱਪਰ ਰੱਖ। ਉਸੇ ਵੀਡੀਓ ਕੰਟੀਨਿਊ ਕਰ ਰਿਹਾ ਮੈਂ।
ਪੰਜਾਬ ਦਾ ਨਹਿਰਾ। ਉਹ ਤੇਰੀ ਭੈਣ ਡਿੱਗੀ।
ਵਿੱਚ ਗਈ।
ਤੇ ਲਓ ਜੀ, ਅਸੀਂ ਆਏ ਸੀ ਤੇ ਵੀਡੀਓ ਸ਼ੂਟ ਕਰਨ ਵਾਸਤੇ, ਅਮਨ ਦੀ ਨਾ ਸੂਟ ਦੀ ਵੀਡੀਓ ਸ਼ੂਟ ਕਰਨ ਆਏ ਸੀਗੇ। ਤੇ ਅਮਨ ਨੇ ਨਾ ਆਪਣੇ ਸਿਰ ਦੇ ਉੱਤੇ ਆਪਣੀ ਗੋਗਲ ਵਗੈਰਾ ਰੱਖ ਲਏ, ਸ਼ੇਡ ਰੱਖ ਲਏ।
ਚੱਕ ਚੱਕ ਕੇ ਧਰ ਲਈ, ਉਹ ਫ੍ਰੀ ਦੀ ਹੀ ਇੰਨੀ ਚੋਰੀ ਦੀ
ਤੇ ਉਹ ਨਾ ਜਾ ਕੇ, ਉਹ ਨਾ ਇੱਥੇ ਅਮਨ ਆਹ ਜਗ੍ਹਾ ਤੇ ਬੈਠੀ ਸੀ, ਉਰੇ ਆਹ ਜਗ੍ਹਾ ਤੇ ਬੈਠੀ ਸੀ। ਤੇ ਇੱਥੇ ਬੈਠੀ ਬੈਠੀ ਨਾ ਐ ਸਿਰ ਐ ਘੁਮਾਉਣ ਲੱਗੀ ਕਿਤੇ, ਉਹ ਜਿਹੜੇ ਸ਼ੇਡ ਸੀਗੇ ਉੱਪਰੋਂ ਪਿੱਛੇ ਡਿੱਗ ਗਏ ਪਾਣੀ ਵਿੱਚ। ਆਹ ਪਾਣੀ ਦੇ ਵਿੱਚ ਡਿੱਗ ਗਏ ਪਿੱਛੇ।
ਕਹਿੰਦਾ ਮੈਂ ਛਾਲ ਮਾਰ ਕੇ ਲੱਭਾਂ ਕਿਉਂ?
ਹੋਰ ਮੈਂ ਲੱਭ ਲੈਣਾ ਅਮਨ।
ਚਲੋ ਘਰ ਨੂੰ ਚੱਲੀਏ, ਮੈਂ ਨਹੀਂ ਵੀਡੀਓ ਬਣਾਉਣੀ ਹੈਗੀ।
ਕਿਉਂ?
ਉਹ ਤੁਸੀਂ ਘੜੀ ਘੜੀ ਕਰੀ ਜਾਂਦੇ, ਮੈਂ ਛਾਲ ਮਾਰਦਾ, ਮੈਂ ਛਾਲ ਮਾਰਦਾ ਵਿੱਚ।
ਤੇ ਛਾਲ ਮਾਰਨ ਨੂੰ ਕੀ ਇਹ ਭਾਖੜਾ ਦੀ ਨਹਿਰ ਹੈ?
ਭਾਖੜਾ ਹੀ ਮੇਰੇ ਬਾਅਦ ਤਾਂ।
ਸੂਆ ਹੈ ਇਹ।
ਸੂਆ ਕਾਹਦਾ ਇਹ? ਮੇਰੀ ਤੇ ਵੀਡੀਓ ਵੀ ਨਹੀਂ ਬਣੀ ਚੱਜ ਨਾਲ। ਇਹ ਤੇ ਐਨਕ ਡਿੱਗ ਗਈ ਵਿੱਚ।
ਚੱਲ ਕੋਈ ਗੱਲ ਨਹੀਂ।
ਹੋਰ ਮੈਂ ਚੱਲ ਇੱਕ ਅੱਧੀ ਹੋਰ ਬਣਾਉਂਦੇ ਆ ਤੇ ਪ੍ਰਧਾਨ ਇਹ ਤੇ ਕੁਝ ਹੋਰ ਹੀ ਹੋ ਗਿਆ ਵਾ। ਚਲੋ।
ਚੱਲ ਬੈਠ ਤੂੰ ਚੰਗੀ ਤਰ੍ਹਾਂ।
ਯਾਰ, ਇੱਧਰ ਤਾਂ ਮੈਨੂੰ ਡਰ ਲੱਗਦਾ।
ਕੁਝ ਨਹੀਂ ਹੁੰਦਾ, ਨਹੀਂ ਡਿੱਗਦੀ ਤੂੰ, ਮੈਂ ਹੈਗਾ ਬਚਾਉਣ ਵਾਸਤੇ। ਮੈਂ ਉਹਦੀ ਛਾਲ ਮਾਰ ਦੇਣੀ ਤੇਰੇ ਮਗਰੇ।
ਤੇ ਕਹੂੰਗਾ ਵੀ ਘਰੇ ਜਾ ਕੇ ਕਹੂੰਗਾ ਡਿੱਗ ਗਈ, ਡਿੱਗ ਗਈ।
ਨਹੀਂ ਨਹੀਂ, ਮੈਂ ਤੇਰੀ ਨਾ ਫੋਟੋ ਖਿੱਚੂੰਗਾ ਵਧੀਆ। ਉਸ ਤੋਂ ਬਾਅਦ ਜੇ ਤੂੰ ਡਿੱਗ ਵੀ ਗਈ ਤਾਂ ਮੈਂ ਮਗਰੇ ਛਾਲ ਮਾਰੂ ਤੇਰੇ।
ਆਹੋ।
ਹੋਰ।
ਤੁਹਾਡਾ ਕੀ ਭਰੋਸਾ, ਨਾ ਮਾਰੋ, ਮੈਂ ਕਿਤੇ ਤੁਹਾਡੇ ਭਰੋਸੇ ਡਿੱਗ ਜਾ, ਹੈਂ।
ਨਹੀਂ ਨਹੀਂ, ਇਹ ਕਿਵੇਂ ਹੋ ਸਕਦਾ? ਤੇ ਲਓ ਜੀ, ਆਪਣੀ ਜਿਹੜੀ ਸ਼ੂਟ ਸੀਗਾ ਆਪਣਾ ਖਤਮ ਹੋ ਗਿਆ। ਹੁਣ ਆਪਾਂ ਚੱਲੇ ਆਪਣੇ ਘਰ ਨੁਕਸਾਨ ਕਰਾ ਕੇ। ਅਮਨ ਦੇ ਜਿਹੜੇ ਗੋਗਲ ਸੀਗੇ ਉਹ ਆਪਾਂ ਨੇ ਨਹਿਰ 'ਚ ਡੇਗ ਤੇ। ਇੰਨਾ ਸ਼ੁਕਰ ਅਮਨ ਨਾ ਡਿੱਗੀ, ਹਨਾ, ਅਮਨ ਬਚ ਗਈ। ਕਿ ਨਹੀਂ ਅਮਨ? ਹੁਣ ਨਹੀਂ ਮਿਲਦੀ ਉਹ।
ਉਹ ਥੋੜੀ ਮਿਲਦੀ ਆ। ਉਹ ਹੈ ਵੀ ਸੋਨੂ ਦੀ ਉਹ। ਕੁਲਵਿੰਦਰ, ਮੈਂ ਤੈਨੂੰ ਦੱਸਤੀ ਨਹੀਂ ਗੱਲ।
ਕੁਛ ਨਹੀਂ ਹੁੰਦਾ, ਨਾਲੇ ਨਹਾ ਲੇਂਗਾ ਅਮਨ, ਕਈ ਦਿਨਾਂ ਨਹਾਤੀ ਨਹੀਂ ਹੈਗੀ ਤੂੰ।
ਅੱਛਾ ਕੁਲਵਿੰਦਰ, ਮੈਂ ਤੈਨੂੰ ਦੱਸ, ਚਲੋ ਘਰ ਚੱਲੀਏ।
ਚੱਲ ਚੱਲ ਚੱਲ।
ਮੈਂ ਤਾਂ ਅੱਜ ਆ ਗਈ, ਮੁੜ ਕੇ ਨਹੀਂ ਆਉਂਦੀ ਇੱਥੇ।
ਕੁਛ ਨਹੀਂ ਹੁੰਦਾ, ਨਹਾ ਕੇ ਦੇਖ ਲਈਂ।
ਉਹ ਬਰੋਟੇ ਤੇ ਵੀਡੀਓ ਬਣਾਉਂਦੇ ਇੱਕ।
ਹੈਂ?
ਉਹ ਬਰੋਟੇ ਇਹਦੇ।
ਕਿਹਦੀ?
ਇੱਕ ਵਾਰੀ ਭੱਜ ਕੇ ਵੀਡੀਓ ਬਣਾਉਂਦੇ ਤੇ ਫਿਰ ਸਲੋ ਮੋਸ਼ਨ ਲਾ ਕੇ ਉਦਾਂ ਨਾ ਬਣਾਈਏ।
ਹਾਂ, ਭੱਜ ਕੇ ਆ ਤੂੰ।
ਤੁਰ ਕੇ ਬਣਾਈਏ ਇੱਕ ਪਹਿਲਾਂ ਤੇਜ਼ ਤੇਜ਼ ਕਰਕੇ, ਫਿਰ ਸਾਈਡ ਤੋਂ ਬਣਾਇਓ, ਠੀਕ ਹੈ?
ਭੱਜ ਕੇ।
ਸਾਈਡ ਤੋਂ ਬਣਾਇਓ।
ਤੂੰ ਭੱਜਦੀ ਆ, ਵਿੱਚ ਛਾਲ ਮਾਰੀ ਤੇ ਫਿਰ ਕਿੰਨੀ ਸਲੋ ਮੋਸ਼ਨ ਕਿੰਨੀ ਵਧੀਆ ਬਣੂਗੀ।
ਛਾਲ ਮਾਰੀ ਸਲੋ ਮੋਸ਼ਨ ਲਾ ਕੇ।
ਹੋਰ।
ਓਏ ਉੜਤੀ ਵੀ ਰੂਹ।
ਹਾਂ।
ਉਹ ਵਾਲੀ। ਕੁਲਵਿੰਦਰ, ਬਣਾਓ ਯਾਰ ਸਿੱਧੀ, ਇੱਕ ਮਿੰਟ ਤੁਰ ਕੇ ਸਿੱਧੀ ਬੈਕ ਸਾਹਮਣੇ ਦੀ ਤੇ ਇੱਕ ਸਾਈਡ ਤੋਂ, ਠੀਕ ਹੈ?
ਇੱਕ ਮਿੰਟ ਖੜ੍ਹ।
100 ਰੁਪਏ ਦੀ ਅਮਨ ਆਈ ਹੈ, ਇਹਨੂੰ ਦੇਣੀ ਕਮਲੇ ਨੂੰ।
ਮੈਂ ਤੈਨੂੰ ਪਹਿਲਾਂ ਹੀ ਕਿਹਾ, ਮੈਂ ਇਹਨੂੰ ਨਾ ਲੈ, ਇਹਨੇ ਮੇਰੇ ਡੇਲਿਆਂ 'ਚ ਮਾਰਨੀ ਹੈ। ਹੁਣ ਲਿਆ ਲਿਆ ਕੇ ਨਾ ਘੜੀ ਘੜੀ ਇੱਧਰੋਂ ਘੁੰਮ ਘੁੰਮ ਆਉਂਦਾ, ਉੱਧਰੋਂ ਘੁੰਮ ਘੁੰਮ ਆਉਂਦਾ।
ਆ ਕੈਮਰੇ 'ਚ ਦੇਖਿਓ।
ਲਿਆ ਕੇ ਮੇਰੇ ਮੂੰਹ ਤੇ ਮਾਰੀ ਜਾਂਦਾ ਏ। ਜਾਂ ਤੇਰੀ ਮੰਮੀ ਤੇ ਮਾਰ ਸੁੱਤੀ ਪਈ ਆ ਉਹ, ਹੈਂ? ਉਹ ਅੱਖਾਂ ਖੋਲ੍ਹ ਕੇ ਮਾਰ ਸੁੱਤੀ ਪਈ ਦੇ ਵਿੱਚ।
ਉਧਰ ਤਾਂ ਆਪਾਂ ਨੇ ਜਾਣਾ ਨਹੀਂ।
ਹਾਂ, ਉਧਰ ਨਹੀਂ ਜਾਣਾ, ਬਹੁਤ ਖਰਾਬ ਹੈ ਬੰਦਾ। ਇਹਦੀ ਮੰਮੀ ਸੁੱਤੀ ਹੋਵੇ ਨਾ, ਕਦੀ ਨਹੀਂ ਕਮਰੇ 'ਚ ਵੜਦਾ ਹੈਗਾ। ਬਸ ਹੁਣ ਇਹ ਮੈਂ ਆਹੀ ਲਿਆ ਕੇ ਦਿੱਤੀ ਤਾਂ ਸਾਡੇ ਡੇਲਿਆਂ 'ਚ ਮਾਰਨੀ ਹੈ।
ਲਾਈਟ ਬੰਦ ਕਰ, ਲਾਈਟ ਨਹੀਂ।
ਚਲੋ।
ਫੜ ਪੁੱਤ।
ਦੁੱਧ ਪੀ ਲੈ।
ਦੇ ਤੁਸੀਂ ਦੇ ਦਿਓ।
ਫੜ ਪੁੱਤ।
ਮੈਂ ਆਪਣੀ ਵਲੌਗ ਲੈ ਕੇ ਆਇਆ।